ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਨਿਆ ਪੇਖਿਆ, ਸੇ ਫਿਰ ਗਰਬਾਸ ਨਾ ਪਰਿਆ ਰੇ। ਸੱਚਾ ਆਪ ਸੱਚਾ ਦਰਬਾਰ, ਸੱਚਾ ਸਾਹਿਬ ਏਕ ਤੁਮ ਜਿਨ ਸੱਚੋ ਸੱਚ ਵਰਤਾਇਆ। ਸੱਚੇ ਦਰਬਾਰ ਦੀਆਂ ਹਾਜ਼ਰੀਆਂ ਭਰਨ ਵਾਸਤੇ ਆਪ ਗੁਰੂ ਨੂੰ ਪਿਆਰ ਕਰਨ ਵਾਲੇ ਹਰ ਮਹੀਨੇ ਦਸਵੀਂ ਦੇ ਦੀਵਾਨ ਸਜਦੇ ਨੇ, ਹਾਜ਼ਰੀਆਂ ਭਰਦੇ ਹੋ। ਸੋ ਰਸਨਾ ਨੂੰ ਪਵਿੱਤਰ ਕਰੋ, ਸਾਰੇ ਪਿਆਰ ਦੇ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਨਸਾ ਧਾਰ ਜੋ ਘਰ ਤੇ ਆਵੈ, ਸਾਧ ਸੰਗਤ ਜਨਮ ਮਰਨ ਮਿਟਾਵੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਘਰ ਤੇ ਜੋ ਵੀ ਜਿਹੋ ਜਿਹੀ ਭਾਵਨਾ ਲੈ ਕੇ ਆ ਜਾਂਦਾ ਹੈ, ਮਹਾਰਾਜ ਉਹੋ ਜਿਹੀਆਂ ਝੋਲੀਆਂ ਭਰ ਦਿੰਦੇ ਨੇ। ਵਿਸ਼ਵਾਸ ਵੱਡਾ ਹੁੰਦਾ ਹੈ। ਜੇ ਉਹ ਬਣ ਗਿਆ ਗੁਰੂ ਤੋਂ ਕੋਈ ਵੀ ਵਸਤੂ ਹੈ, ਕੋਈ ਵੀ ਕਾਰਜ ਹੈ, ਸਿੱਖ ਆਪਣਾ ਕਰਵਾ ਲੈਂਦਾ ਹੈ। ਪਰ ਜੇ ਭਰੋਸਾ ਹੋਵੇ, ਭਰੋਸਾ ਹੋਣਾ ਬਹੁਤ ਵੱਡੀ ਚੀਜ਼ ਹੈ। ਜਦੋਂ ਗੁਰੂ ਦਰਬਾਰ ਦੇ ਵੱਲ ਆਉਣਾ ਹੈ ਨਾ, ਕਿਉਂਕਿ ਇਹੋ ਜਿਹਾ ਘਰ ਹੈ ਜਿੱਥੇ ਕਿ ਕੋਈ ਇਹ ਨਹੀਂ ਕਹਿ ਸਕਦਾ ਵੀ ਫਲਾਨੀ ਚੀਜ਼ ਉੱਥੋਂ ਨਹੀਂ ਮਿਲ ਸਕਦੀ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੇ। ਸਭ ਕੁਝ ਹੈ ਇੱਥੇ, ਬਸ ਭਾਵਨਾ ਦੀ ਗੱਲ ਹੁੰਦੀ ਹੈ। ਜਦੋਂ ਮਨ ਦੇ ਅੰਦਰ ਸ਼ਰਧਾ ਆਉਂਦੀ ਹੈ, ਵਿਸ਼ਵਾਸ ਆਉਂਦਾ ਹੈ ਨਾ, ਮਹਾਰਾਜ ਕਹਿੰਦੇ ਜਾ ਕੈ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਵੱਡੇ ਵੱਡੇ ਕਾਰਜ ਗੁਰੂ ਕਰ ਦਿੰਦਾ ਭਰੋਸੇ ਵਾਲਿਆਂ ਦੇ। ਬਸ ਵਿਸ਼ਵਾਸ ਹੋਣਾ ਚਾਹੀਦਾ। ਜਦੋਂ ਵੀ ਗੁਰੂ ਦਰਬਾਰ ਦੇ ਵੱਲ ਆਉਣਾ ਨਾ, ਮਨ ਦੇ ਅੰਦਰ ਸ਼ਰਧਾ ਲੈ ਕੇ ਆਉਣੀ ਹੈ। 20 ਬਿਸਵੇ ਗੁਰ ਕਾ ਮਨ ਮਾਨੈ। ਆਪਾਂ ਕਹਿ ਦਿੰਦੇ ਹਾਂ 16 ਆਨੇ 20 ਬਿਸਵੇ, ਇੱਕ ਹੀ ਗੱਲ ਹੈ। ਮਹਾਰਾਜ ਕਹਿੰਦੇ ਤੇਰਾ 100% ਮਨ ਗੁਰੂ ਤੇ ਭਰੋਸਾ ਹੋਵੇ। 20 ਬਿਸਵੇ ਗੁਰ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ। ਉਹ ਤਾਂ ਫਿਰ ਇੰਨੀ ਭਾਵਨਾ ਵਾਲਾ, ਇੰਨਾ ਸ਼ਰਧਾ ਪਿਆਰ ਵਾਲਾ ਗੁਰਸਿੱਖ ਤਾਂ ਫਿਰ ਗੁਰੂ ਨੂੰ ਪਾ ਲੈਂਦਾ, ਦਾਤਾਂ ਤਾਂ ਫਿਰ ਵੀ ਥੱਲੇ ਰਹਿ ਜਾਂਦੀਆਂ ਨੇ। ਦੂਜਾ ਮਨ ਦੇ ਅੰਦਰ ਨਿਰਮਾਣਤਾ ਹੋਣੀ, ਨਿਮਰਤਾ ਹੋਣੀ, ਕਿਉਂਕਿ ਵੱਡੇ ਕੋਲ ਆਈਏ ਛੋਟੇ ਬਣ ਕੇ ਆਈਦਾ ਹੈ। ਇੱਥੇ ਕਿਸੇ ਵੀ ਤਰ੍ਹਾਂ ਦਾ ਪਰਮੇਸ਼ਰ ਨੂੰ ਮਾਣ ਹੰਕਾਰ ਹੈ ਨਾ ਜਿਹੜਾ, ਉਹ ਗੁਰੂ ਨੂੰ ਭਾਉਂਦਾ ਨਹੀਂ। ਮਹਾਰਾਜ ਕਹਿੰਦੇ ਨੇ ਨਾ, ਹਰ ਜੀਉ ਹੰਕਾਰ ਨਾ ਭਾਵਈ, ਵੇਦ ਕੂਕ ਸੁਨਾਵਈ। ਹੰਕਾਰ ਮੋਏ ਸੇ ਵੇ ਗਤੀ ਗਏ, ਮਰ ਜਨਮੈ ਫਿਰ ਆਵੇ।
ਸਤਿਗੁਰ ਪਾਤਸ਼ਾਹ ਮਹਾਰਾਜ ਬਾਣੀ 'ਚ ਕਹਿੰਦੇ ਨੇ, ਤੀਰਥ ਵਰਤ ਅਰ ਦਾਨ ਕਰ। ਚੰਗੇ ਕਰਮ ਕਰਦਾ ਨਾ, ਸ਼ੁਭ ਗੁਣ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਬੜਾ ਸਿਆਣਾ ਬੰਦਾ ਹੈ, ਬੜੇ ਚੰਗੇ ਕਰਮ ਕਰਦਾ ਹੈ, ਤੀਰਥਾਂ ਤੇ ਜਾਂਦਾ ਹੈ, ਭਜਨ ਬੰਦਗੀ ਵੀ ਕਰਦਾ ਹੈ, ਚੰਗੇ ਕਰਮ ਕਰਦਾ ਹੈ, ਦਾਨ ਪੁੰਨ ਵੀ ਕਰਦਾ ਹੈ। ਨੌਵੇਂ ਪਾਤਸ਼ਾਹ ਮਹਾਰਾਜ ਕਹਿੰਦੇ, ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ। ਜੇ ਇੰਨਾ ਕੁਝ ਕਰਕੇ ਵੀ ਕਹਿ ਦੇਣਾ ਵੀ ਮੈਂ ਬੜਾ ਦਾਨੀ ਆ, ਮੈਂ ਬੜੇ ਤੀਰਥ ਰੱਖਦਾ, ਤੀਰਥਾਂ ਤੇ ਜਾਂਦਾ, ਬੜੇ ਵਰਤ ਰੱਖਦਾ, ਮਹਾਰਾਜ ਕਹਿੰਦੇ ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਕਹਿੰਦੇ ਹਾਥੀ ਨੂੰ ਨਵਾਉਣਾ ਸੌਖਾ ਨਹੀਂ ਹੁੰਦਾ, ਕਈ ਬੰਦੇ ਲੱਗਦੇ ਨੇ ਨਵਾਉਣ ਵਾਸਤੇ। ਜਦੋਂ ਉਹਨੂੰ ਨਵਾ ਕੇ ਕਹਿੰਦੇ ਦਰਿਆ ਵਿੱਚੋਂ, ਟੋਭੇ ਵਿੱਚੋਂ ਬਾਹਰ ਕੱਢਦੇ ਆ ਨਾ, ਬਸ ਕੱਢਣ ਦੀ ਦੇਰ ਹੁੰਦੀ ਆ, ਉਹਨੇ ਆਪਣੀ ਸੁੰਡ ਨਾਲ ਹੀ ਫਿਰ ਆਪਣੇ ਉੱਤੇ ਮਿੱਟੀ ਪਾ ਲੈਂਦਾ ਹੈ। ਇਸੇ ਤਰ੍ਹਾਂ ਕਹਿੰਦੇ ਜੇ ਤੂੰ ਚੰਗੇ ਕਰਮ ਕੀਤੇ ਵੀ ਹੈ, ਜੇ ਹੰਕਾਰ ਕਰ ਗਿਆ ਨਾ, ਬਸ ਫਿਰ ਜਿਵੇਂ ਹਾਥੀ ਨੂੰ ਨਵਾਉਣਾ ਵਿਅਰਥ ਹੁੰਦਾ ਨਾ, ਕਹਿੰਦੇ ਇਸੇ ਤਰ੍ਹਾਂ ਹੀ ਹੈ, ਅਣਕ ਤਪੱਸਿਆ ਕਰੇ ਹੰਕਾਰ, ਨਰਕ ਸੁਰਗ ਫਿਰ ਫਰੇ ਅਵਤਾਰ। ਜੇ ਤਪੱਸਿਆ ਕਰਕੇ ਵੀ ਹੰਕਾਰ ਕਰਦਾ ਨਾ ਵੀ ਮੈਂ ਬੜਾ ਸਿਮਰਨ ਕਰਦਾ, ਮੈਂ ਬੜਾ ਜਪ ਤਪ ਕਰਦਾ, ਮੈਂ ਬੜੀ ਬਾਣੀ ਪੜ੍ਹਦਾ, ਜੇ ਪੜ੍ਹ ਕੇ ਮਨ ਦੇ ਅੰਦਰ ਮਾਣ ਕਰੇ, ਫਿਰ ਇਹਦਾ ਜਿਹੜਾ ਹੈ ਨਾ ਜਪ ਤਪ, ਸੱਚੇ ਪਾਤਸ਼ਾਹ ਮਹਾਰਾਜ ਬਾਣੀ ਦੇ ਵਿੱਚ ਦੱਸਦੇ ਨੇ, ਮਾਣ ਹੈ ਨਾ ਜਿਹੜਾ ਪਰਮੇਸ਼ਰ ਨੂੰ ਚੰਗੇ ਗੁਣਾਂ ਦਾ ਵੀ ਨਹੀਂ ਭਾਉਂਦਾ। ਬਾਕੀ ਤਾਂ ਮਾਣ ਫਿਰ ਵੀ ਛੋਟੇ ਨੇ, ਪੈਸੇ ਦਾ ਮਾਣ ਕਰਨਾ, ਜ਼ਮੀਨਾਂ ਜਾਇਦਾਦਾਂ ਦਾ ਮਾਣ ਕਰਨਾ, ਆਪਣੇ ਸੋਹਣੇ ਹੋਣ ਦਾ ਮਾਣ ਕਰਨਾ, ਇਹ ਤਾਂ ਮਾਣ ਬੜੇ ਤਰ੍ਹਾਂ ਦੇ ਮਾਣ ਨੇ, ਬੜੇ ਤਰ੍ਹਾਂ ਦਾ ਹੰਕਾਰ ਹੈ ਮਨ ਦੇ ਅੰਦਰ, ਪਰ ਆ ਜਾਂਦਾ ਹੈ। ਪਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜਦੋਂ ਗੁਰੂ ਦੀ ਖੁਸ਼ੀ ਲੈਣੀ ਹੋਵੇ ਨਾ, ਫਿਰ ਕਿਸੇ ਤਰ੍ਹਾਂ ਦਾ ਵੀ ਹੰਕਾਰ ਹੈ ਜਿਹੜਾ ਉਹ ਪਰਮੇਸ਼ਰ ਨੂੰ ਨਹੀਂ ਭਾਉਂਦਾ। ਸਤਿਗੁਰ ਪਾਤਸ਼ਾਹ ਮਹਾਰਾਜ ਬਾਣੀ ਦੇ ਵਿੱਚ ਦੱਸਦੇ ਨੇ, ਤੇਰਾ ਮਾਣ ਤੇਰਾ ਮਾਣ ਤੇਰਾ ਮਾਣ ਜੇ ਗੁਰਾਂ ਨੂੰ ਨਾ ਭਾਉਂਦਾ ਬੰਦਿਆ, ਤੇਰਾ ਮਾਣ ਜੇ, ਤੇਰਾ ਮਾਣ ਤੇਰਾ ਮਾਣ
ਤੇਰਾ ਮਾਣ ਜੇ ਗੁਰਾਂ ਨੂੰ ਨਾ ਭਾਉਂਦਾ ਬੰਦਿਆ, ਤੇਰਾ ਮਾਣ ਜੇ, ਤੇਰਾ ਮਾਣ
ਤੇਰਾ ਮਾਣ ਤੇਰਾ
ਮਾਣ ਜੀ,
ਗੁਰਾਂ ਨੂੰ ਨਾ
ਭਾਉਂਦਾ ਬੰਦਿਆ, ਤੇਰਾ ਮਾਣ ਜੀ।
ਹਾਂ ਤੇਰਾ ਮਾਣ ਤੇਰਾ ਮਾਣ ਤੇਰਾ ਮਾਣ ਜੇ ਗੁਰਾਂ ਨੂੰ ਨਾ ਭਾਉਂਦਾ ਬੰਦਿਆ, ਤੇਰਾ ਮਾਣ ਜੇ।
ਤੇਰਾ ਮਾਣ ਤੇਰਾ ਮਾਣ ਤੇਰਾ ਮਾਣ ਜੇ ਗੁਰਾਂ ਨੂੰ ਨਾ ਭਾਉਂਦਾ ਬੰਦਿਆ, ਤੇਰਾ ਮਾਣ ਜੀ।
ਤੇਰਾ ਮਾਣ ਤੇਰਾ ਮਾਣ ਤੇਰਾ ਮਾਣ ਜੀ, ਗੁਰਾਂ ਨੂੰ ਨਾ ਭਾਉਂਦਾ ਬੰਦਿਆ ਤੇਰਾ ਮਾਣ ਜੀ।
ਹਰ ਜੀਉ ਹੰਕਾਰ ਨਾ ਭਾਵਈ, ਵੇਦ ਕੋ ਸੁਨਾਵੇ। ਹੰਕਾਰ ਮੋਏ ਸਿਵ ਗਤੀ ਗਏ, ਮਰ ਜਨਮੈ ਫਿਰ ਆਵੇ। ਹੰਕਾਰ ਹੈ ਜਿਹੜਾ ਪਰਮੇਸ਼ਰ ਨੂੰ ਨਹੀਂ ਭਾਉਂਦਾ, ਕਿਉਂਕਿ ਜੀਵ ਕਿਸੇ ਵੀ ਤਰ੍ਹਾਂ ਦਾ ਹੰਕਾਰ ਕਰੇ ਨਾ, ਭਾਵੇਂ ਜ਼ਮੀਨਾਂ ਜਾਇਦਾਦਾਂ ਦਾ ਹੈ, ਭਾਵੇਂ ਆਪਣੇ ਸੋਹਣੇ ਹੋਣ ਦਾ ਮਾਣ ਕਰੇ। ਸੁਹੱਪਣ ਕਿਹਨੇ ਦਿੱਤਾ, ਰੂਪ ਕਿਹਨੇ ਦਿੱਤਾ? ਪਰਮੇਸ਼ਰ ਨੇ ਹੀ ਦਿੱਤਾ ਹੈ ਨਾ। ਮਾਣ ਕਿਸੇ ਵੀ ਗੱਲ ਦਾ ਨਹੀਂ ਕਰਨਾ ਚਾਹੀਦਾ। ਪਰਮੇਸ਼ਰ ਨੂੰ ਹੰਕਾਰ ਹੈ ਜਿਹੜਾ ਉਹ ਕਿਸੇ ਵੀ ਤਰ੍ਹਾਂ ਦਾ ਨਹੀਂ ਭਾਉਂਦਾ। ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆ ਕੇ ਨਾ ਦੋ ਮਰਾਸੀ ਸੱਤਾ ਤੇ ਬਲਵੰਡਾ, ਉਹਨਾਂ ਨੇ ਆ ਕੇ ਬੇਨਤੀ ਕੀਤੀ, ਕਹਿੰਦੇ ਮਹਾਰਾਜ ਅਸੀਂ ਗਾ ਲੈਂਦੇ ਆ ਪਰ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਬਣਿਆ ਹੋਇਆ। ਮਹਾਰਾਜ ਕਹਿੰਦੇ ਕੀ ਗਾਉਂਦੇ ਹੋ? ਚਲੋ ਜੋ ਗਾਉਂਦੇ ਸੀ ਉਹਨਾਂ ਨੇ ਦੱਸਿਆ। ਮਹਾਰਾਜ ਕਹਿੰਦੇ ਪਿਆਰਿਓ ਜਦ ਗਾਉਂਦੇ ਵੀ ਆ ਫਿਰ ਗੁਰੂ ਦੇ ਗੀਤ ਗਾਇਆ ਕਰੋ, ਨਾਲੇ ਇੱਥੇ ਸੋਭਾ ਨਾਲੇ ਅੱਗੇ ਸੋਭਾ। ਕਹਿੰਦੇ ਮਹਾਰਾਜ ਕਿੱਥੇ ਗਾਇਆ ਕਰੀਏ? ਕਹਿੰਦੇ ਸਾਡੇ ਦਰਬਾਰ ਦੇ ਵਿੱਚ ਹਾਜ਼ਰੀ ਭਰਿਆ ਕਰੋ ਕਥਾ ਕੀਰਤਨ ਦੀ। ਕੀਰਤਨ ਕਰਦੇ ਨੇ, ਗਲੇ ਦੇ ਵਿੱਚ ਰਸ ਹੈ, ਬੜਾ ਆਲਾ ਕੀਰਤਨ ਕਰਦੇ ਨੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਤੋਂ ਹੀ ਭਾਈ ਮਰਦਾਨਾ ਜੀ ਮਹਾਰਾਜ ਜੀ ਦੇ ਨਾਲ ਸਾਰੀ ਜ਼ਿੰਦਗੀ ਭਾਈ ਮਰਦਾਨਾ ਜੀ ਰਹੇ। ਪਤਾ ਹੀ ਨਹੀਂ ਕਿੰਨੇ ਜਨਮਾਂ ਦਾ ਉਹਨਾਂ ਦਾ ਤਪ ਹੋਣਾ ਹੈ, ਕਿੰਨੇ ਹੀ ਚੰਗੇ ਕਰਮ ਹੋਣੇ ਨੇ ਕਿ ਸਾਰੀ ਜ਼ਿੰਦਗੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਰਹੇ, ਰਹਿ ਕੇ ਸੇਵਾ ਕੀਤੀ। ਹਮੇਸ਼ਾ ਹੀ ਦਰਸ਼ਨ ਦਾਰੇ ਕਰਦੇ ਰਹਿੰਦੇ ਸੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ। ਆਪਾਂ ਸੋਚਦੇ ਹਾਂ ਵੀ ਆਪਾਂ ਨੂੰ ਕਿਤੇ ਸੁਪਨੇ ਦੇ ਵਿੱਚ ਹੀ ਦਰਸ਼ਨ ਹੋ ਜਾਣ ਪਾਤਸ਼ਾਹ ਜੀ ਦੇ, ਆਪਾਂ ਆਪਣੇ ਧੰਨ ਭਾਗ ਸਮਝਦੇ ਹਾਂ, ਪਰ ਸੁਪਨੇ ਦੇ ਵਿੱਚ ਵੀ ਦਰਸ਼ਨ ਪਰਮੇਸ਼ਰ ਦੇ, ਗੁਰੂ ਦੇ ਉਹਨੂੰ ਹੁੰਦੇ ਨੇ ਜਿਹਦਾ ਹਿਰਦਾ ਸਾਫ਼ ਹੁੰਦਾ ਹੈ। ਜਿਵੇਂ ਮੈਲਾ ਸੀਸਾ ਹੋਵੇ ਨਾ, ਮੈਲੇ ਸੀਸੇ ਦੇ ਵਿੱਚ ਚਿਹਰਾ ਨਹੀਂ ਦਿਸਿਆ ਕਰਦਾ, ਜਦ ਸੀਸਾ ਸਾਫ਼ ਹੋਵੇਗਾ ਫਿਰ ਚਿਹਰਾ ਦਿਸਦਾ ਹੈ। ਸ਼ੁੱਧ ਹਿਰਦੇ ਦੀ ਨਿਸ਼ਾਨੀ ਹੈ ਕਿਸੇ ਗੁਰੂ ਦੇ, ਕਿਸੇ ਸਾਧੂ ਮਹਾਂਪੁਰਸ਼ ਦੇ ਦਰਸ਼ਨ ਹੋਣੇ ਸ਼ੁੱਧ ਹਿਰਦੇ ਦੀ ਨਿਸ਼ਾਨੀ ਹੁੰਦੀ ਹੈ। ਸ਼ੁੱਧ ਹਿਰਦਾ ਕਿਵੇਂ ਹੁੰਦਾ ਹੈ? ਕਹਿੰਦੇ ਮਨ ਦੇ ਅੰਦਰ ਇਹਦੇ ਤਿੰਨ ਦੋਸ਼ ਰੱਖੇ ਨੇ। ਸੰਤ ਜੀ ਮਹਾਰਾਜ ਆਪਣੇ ਰਾੜਾ ਸਾਹਿਬ ਵਾਲੇ ਉਹ ਇਹ ਬਚਨ ਸੁਣਾਇਆ ਕਰਦੇ, ਕਹਿੰਦੇ ਮਨ ਦੇ ਅੰਦਰ ਇਹ ਤਿੰਨ ਦੋਸ਼ ਨੇ, ਇੱਕ ਮਲ ਹੈ, ਇੱਕ ਵਿਖੇਪ ਹੈ, ਇੱਕ ਅਵਰਨ ਹੈ। ਮਲ ਹੈ ਜਿਹੜਾ ਮਨ ਹੈ ਮੈਲਾ ਹੋਇਆ ਪਿਆ ਹੈ।
ਮਨ ਮਾੜੇ ਫੁਰਨੇ ਕਰਦਾ ਹੈ, ਬੁਰੇ ਪਾਸੇ ਵੱਲ ਜਾਂਦਾ ਹੈ, ਨੀਵੇਂ ਪਾਸੇ ਵੱਲ ਜਾਂਦਾ ਹੈ। ਇਹਨੂੰ ਉੱਚਾ ਚੁੱਕਣ ਵਾਸਤੇ ਨਾ ਸ਼ੁਭ ਕਰਮ ਕਰਨੇ ਪੈਂਦੇ ਨੇ। ਨਿਸ਼ਕਾਮ ਕਰਨ ਦੇ ਨਾਲ ਮਨ ਦੇ ਉੱਪਰੋਂ ਜਿਹੜੀ ਮੈਲ ਲਹਿ ਜਾਂਦੀ ਹੈ। ਇੱਕ ਤਾਂ ਸੇਵਾ ਕਰਦੇ ਆ ਨਾ ਆਪਾਂ ਕਿਸੇ ਕਾਰਜ ਨੂੰ ਮੁੱਖ ਰੱਖ ਕੇ, ਚਲੋ ਕਾਰਜ ਹੋ ਜਾਂਦਾ ਹੈ, ਸੇਵਾ ਦਾ ਫਲ ਦਿੰਦਾ ਹੈ ਸਤਿਗੁਰੂ ਪਾਤਸ਼ਾਹ ਮਹਾਰਾਜ। ਇੱਕ ਜਦੋਂ ਨਿਸ਼ਕਾਮ ਹੋ ਕੇ ਸੇਵਾ ਕਰਦੇ ਆ ਨਾ, ਸੇਵਾ ਕਰੀ ਜਾਣੀ, ਮੰਗਣਾ ਕੁਝ ਨਾ, ਉਹ ਫਿਰ ਮਨ ਨੂੰ ਸ਼ੁੱਧ ਕਰਦੇ ਨੇ ਨਿਸ਼ਕਾਮ ਕਰਮ। ਦੂਜਾ ਵਿਖੇਪ। ਵਿਖੇਪ ਹੁੰਦਾ ਮਨ ਨੇ ਟਿਕਣਾ ਨਾ, ਮਨ ਨੇ ਹਿਲਦੇ ਰਹਿਣਾ। ਸ਼ੀਸ਼ਾ ਵੀ ਹੈ ਨਾ ਜਿਹੜਾ ਹਿੱਲੀ ਜਾਵੇ, ਉਹਦੇ ਵਿੱਚ ਵੀ ਚਿਹਰਾ ਨਹੀਂ ਦੇਖ ਸਕਦੇ, ਟਿਕੇ ਹੋਏ ਸ਼ੀਸ਼ੇ ਦੇ ਵਿੱਚ ਚਿਹਰਾ ਦਿਸਦਾ ਹੈ। ਇਹ ਹੈ ਮਨ ਦਾ ਖਿਆਲ ਹੈ, ਮਨ ਨੇ ਇੱਕ ਥਾਂ ਮਨ ਟਿਕ ਕੇ ਨਹੀਂ ਰਹਿੰਦਾ, ਹਿਲਦਾ ਰਹਿੰਦਾ ਹੈ ਹਮੇਸ਼ਾ। ਇਹਨੂੰ ਟਿਕਾਉਂਦਾ ਹੈ ਫਿਰ ਸਿਮਰਨ। ਜਲ ਤੇਲ ਦੀ ਧਾਰਾ ਵਾਤੇ ਸਿਮਰਨ ਕਰਦਾ ਹੈ ਨਾ, ਅਭਿਆਸ ਕਰਦਾ ਹੈ। ਫਿਰ ਅੱਗੇ ਆ ਜਾਂਦਾ ਹੈ ਅਵਰਨ ਦਾ ਪਰਦਾ, ਭਰਮ ਦਾ ਪਰਦਾ, ਜਿਹੜਾ ਜੀਵ ਨੂੰ ਬਣਿਆ ਹੋਇਆ ਵੀ ਮੈਂ ਹੋਰ ਹਾਂ, ਪਰਮੇਸ਼ਰ ਕਿਤੇ ਹੋਰ ਹੈ, ਮੈਂ ਪਰਮੇਸ਼ਰ ਨੂੰ ਲੱਭਣ ਵਾਸਤੇ ਪਤਾ ਨਹੀਂ ਜੰਗਲਾਂ ਦੇ ਵਿੱਚ ਜਾਣਾ ਹੈ। ਨਹੀਂ, ਮਹਾਰਾਜ ਕਹਿੰਦੇ ਘਟ ਘਟ ਮਹਿ ਹਰਿ ਜੂ ਬਸੈ। ਭਗਤ ਫਰੀਦ ਜੀ ਵੀ ਕਹਿੰਦੇ ਨੇ ਨਾ, ਫਰੀਦਾ ਜੰਗਲ ਜੰਗਲ ਕਿਆ ਪਵੇ ਵਣ ਕੰਡਾ ਮੋੜੇ, ਵਸੀ ਰੱਬ ਹਿਆਲੀਐ ਜੰਗਲ ਕਿਆ ਢੂੰਡੇ। ਉਹ ਪਰਮੇਸ਼ਰ ਹੈ ਜਿਹੜਾ, ਉਹਨੂੰ ਜੰਗਲਾਂ ਦੇ ਵਿੱਚ ਲੱਭਣ ਜਾਣ ਦੀ ਲੋੜ ਨਹੀਂ, ਉਹ ਪਰਮੇਸ਼ਰ ਤੇਰੇ ਅੰਦਰ ਹੀ ਹੈ। ਇਹ ਤੀਜਾ ਅਵਰਨ ਦਾ ਪਰਦਾ ਨਾ, ਇਹ ਸਮਰੱਥ ਸਤਿਗੁਰ ਲਾਹ ਦਿੰਦੇ ਨੇ। ਸੋ ਆਪਾਂ ਵਿਚਾਰ ਕਰਦੇ ਸੀ ਧੰਨ ਭਾਈ ਮਰਦਾਨਾ ਜੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਆਪਣੀ ਬਤੀਤ ਕੀਤੀ। ਆਪਾਂ ਸੋਚਦੇ ਹਾਂ ਵੀ ਇਹੋ ਜਿਹੇ ਸਤਿਗੁਰ ਦੇ ਆਪਾਂ ਨੂੰ ਕਿਤੇ ਸੁਪਨੇ ਦੇ ਵਿੱਚ ਹੀ ਦਰਸ਼ਨ ਹੋ ਜਾਣ। ਸੋ ਭਾਈ ਮਰਦਾਨਾ ਜੀ ਦੀ ਅੰਸ ਬੰਸ ਸੱਤਾ ਬਲਵੰਡਾ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਹਜ਼ੂਰੀ ਦੇ ਅੰਦਰ ਕੀਰਤਨ ਕਰਦੇ ਨੇ, ਬੜਾ ਕੀਰਤਨ ਕਰਦੇ ਨੇ, ਬੜਾ ਆਲਾ ਕੀਰਤਨ ਕਰਦੇ ਨੇ, ਬੜੇ ਰਸ ਦੇ ਵਿੱਚ ਕੀਰਤਨ ਕਰਦੇ ਨੇ, ਪਿਆਰ ਦੇ ਨਾਲ ਗਾਉਂਦੇ ਨੇ। ਇਹ ਕੁਦਰਤੀ ਗੱਲ ਹੈ, ਜਿਹੜੇ ਰੱਬ ਨੂੰ ਪਿਆਰ ਕਰਨ ਵਾਲੇ ਨੇ ਨਾ, ਜਦੋਂ ਕੋਈ ਉਹਨਾਂ ਨੂੰ ਰੱਬ ਨੂੰ ਪਿਆਰ ਕਰਨ ਵਾਲਿਆਂ ਨੂੰ ਕੋਈ ਰੱਬ ਦੀ ਗੱਲ ਸੁਣਾਉਂਦਾ, ਉਹਨਾਂ ਨੂੰ ਵੀ ਪਿਆਰਾ ਲੱਗਣ ਲੱਗ ਜਾਂਦਾ ਹੈ। ਕੋਈ ਕਰ ਗੱਲ ਸੁਣਾਵੈ ਹਰ ਨਾਮ ਕੀ, ਸੋ ਲੱਗੈ ਗੁਰਸਿੱਖਾ ਮਨ ਮਿੱਠਾ। ਤੈ ਸਾਹਿਬ ਕੀ ਬਾਤ ਜੇ ਆਖੈ, ਕਹੋ ਨਾਨਕ ਕਿਆ ਦੀਜੈ। ਕਹਿੰਦੇ ਕੋਈ ਰੱਬ ਦਾ ਪਿਆਰਾ ਕਵੇ ਵੀ ਮੈਨੂੰ ਕੋਈ ਪਰਮੇਸ਼ਰ ਦੀ ਗੱਲ ਸੁਣਾਵੇ, ਤੈ ਸਾਹਿਬ ਕੀ ਬਾਤ ਜੇ ਆਖੈ, ਕਹੋ ਨਾਨਕ ਕਿਆ ਦੀਜੈ। ਕਹਿੰਦੇ ਜੇ ਕੋਈ ਕਵੇ ਨਾ ਮੈਨੂੰ ਕੋਈ ਪਰਮੇਸ਼ਰ ਦਾ ਪਿਆਰਾ ਕਵੇ ਮੈਨੂੰ ਰੱਬ ਦੀ ਕੋਈ ਗੱਲ ਸੁਣਾਵੇ, ਕਹਿੰਦੇ ਗੱਲ ਤਾਂ ਸੁਣਾ ਦਿੰਦੇ ਆ, ਤੂੰ ਬਦਲੇ ਦੇ ਵਿੱਚ ਮੈਨੂੰ ਕੀ ਦੇਂਗਾ?
ਕਹਿੰਦੇ ਸੀਸ ਵੱਢੇ ਕਰ ਬੈਸਣ ਦੀਜੈ, ਬਿਨ ਸਿਰ ਸੇਵ ਕਰੀਜੈ। ਕਹਿੰਦੇ ਮੈਂ ਆਪਣਾ ਸੀਸ ਵੱਢ ਕੇ ਨਾ ਉਹਦੇ ਬੈਠਣ ਵਾਸਤੇ ਮੂਹੜਾ ਬਣਾ ਕੇ ਦੇ ਦੂੰਗਾ। ਇੰਨਾ ਪਿਆਰ ਹੁੰਦਾ ਰੱਬ ਨੂੰ ਪਿਆਰ ਕਰਨ ਵਾਲਿਆਂ ਦਾ। ਜਿਹੜਾ ਉਹਨਾਂ ਨੂੰ ਰੱਬ ਨੂੰ ਪਿਆਰ ਕਰਨ ਵਾਲਿਆਂ ਨੂੰ ਕੋਈ ਗੁਰੂ ਦੀ ਗੱਲ ਸੁਣਾਉਂਦਾ, ਉਹਦਾ ਵੀ ਬੜਾ ਸਤਿਕਾਰ ਕਰਦੀ ਹੈ ਸੰਗਤ। ਉਹ ਹੁਣ ਸੰਗਤਾਂ ਦੇ ਵਿੱਚ ਬੜਾ ਸਤਿਕਾਰ ਹੈ ਭਾਈ ਸੱਤਾ ਤੇ ਬਲਵੰਡਾ ਦਾ। ਉਹਨਾਂ ਦੇ ਨਾ ਅੰਦਰ ਇੱਕ ਦਿਨ ਗੱਲ ਆਈ ਵੀ ਅਸੀਂ ਵੇਖੋ ਜਦੋਂ ਤੋਂ ਕੀਰਤਨ ਕਰਨ ਲੱਗੇ ਆ, ਕਿੰਨੀ ਸੰਗਤ ਜੁੜਦੀ ਹੈ, ਕਿੰਨਾ ਰਸ ਬਣਦਾ ਹੈ, ਕਿੰਨਾ ਟਿਕਾਅ ਬਣਦਾ ਹੈ, ਵੀ ਆ ਸਾਡੇ ਕਰਕੇ ਹੀ ਆ ਸਭ ਕੁਝ, ਕਿੰਨੀ ਸੰਗਤ ਆਉਂਦੀ ਹੈ। ਜੇ ਅਸੀਂ ਨਾ ਕੀਰਤਨ ਕਰੀਏ ਇੱਥੇ ਕਿਹਨੇ ਆਉਣਾ? ਇਹ ਆ ਜਾਂਦੀ ਹੈ ਵੈਸੇ ਗੱਲ, ਸੇਵਾ ਕਰਦਿਆਂ ਕਰਦਿਆਂ ਵੀ ਨਾ ਇਹ ਜਿਹੜਾ ਹੰਕਾਰ ਹੈ ਮਨ ਤੇ ਆ ਜਾਂਦਾ। ਇਹ ਤਾਂ ਗੁਰੂ ਦੇ ਅੱਗੇ ਅਰਦਾਸ ਹੀ ਕਰਦਾ ਰਵੇ ਵੀ ਮਹਾਰਾਜ ਕਿਰਪਾ ਕਰਿਓ, ਇਸ ਚੀਜ਼ ਤੋਂ ਬਚਾ ਕੇ ਰੱਖਿਓ। ਨਹੀਂ ਜਿਹੜਾ ਹੰਕਾਰ ਹੈ ਨਾ ਵੱਡਿਆਂ ਵੱਡਿਆਂ ਨੂੰ ਗੁਰਮੁਖ ਪਿਆਰਿਓ ਖਤਮ ਕਰ ਦਿੰਦਾ। ਜੇ ਤਾਂ ਹੋਵੇ ਸ਼ੁਭ ਗੁਣ, ਚੰਗੇ ਗੁਣ ਹੋਣ ਇਹਦੇ ਅੰਦਰ ਤੇ ਮਨ 'ਚ ਹੋਵੇ ਨਿਮਰਤਾ, ਫਿਰ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਜੇ ਕਿਤੇ ਸ਼ੁਭ ਗੁਣ ਹੋਣ, ਮਨ ਦੇ ਅੰਦਰ ਹੰਕਾਰ ਆ ਜੇ ਨਾ, ਫਿਰ ਉਹੀ ਸ਼ੁਭ ਗੁਣ ਹੈ ਤੇ ਉਹੀ ਹੰਕਾਰ ਹੈ, ਇਹਨੂੰ ਨਰਕਾਂ ਵਾਲੇ ਪਾਸੇ ਲੈ ਜਾਂਦਾ ਹੈ। ਜੇ ਸ਼ੁਭ ਗੁਣ ਹੋਣ ਨਾਲ ਅਰਦਾਸ ਬੇਨਤੀ ਕਰਦਾ ਰਵੇ, ਇਹਨਾਂ ਦੇ ਮਨ ਦੇ ਅੰਦਰ ਇੱਕ ਦਿਨ ਆਈ ਵੀ ਅਸੀਂ ਬੜਾ ਕੀਰਤਨ ਕਰਦੇ ਹਾਂ, ਇੱਥੇ ਬੜੀ ਸੇਵਾ ਸਾਡੀ, ਮਹਾਨ ਸੇਵਾ, ਕਿੰਨੀਆਂ ਸੰਗਤਾਂ ਜੁੜਦੀਆਂ ਨੇ। ਉਹ ਮਨ ਦੇ ਅੰਦਰ ਥੋੜ੍ਹੀ ਜਿਹੀ ਵਿਚਾਰ ਆਈ ਹੰਕਾਰ ਦੀ, ਉਹ ਹੰਕਾਰ ਦਿਨੋਂ ਦਿਨ ਵੱਧਦਾ ਗਿਆ। ਕਿਉਂਕਿ ਕਿਸੇ ਭਾਂਡੇ ਦੇ ਵਿੱਚ ਆਪਾਂ ਵਸਤੂ ਪਾਈਏ ਨਾ ਗੁਰਮੁਖ ਪਿਆਰਿਓ, ਉਹ ਵਸਤੂ ਹੈ ਉਹ ਸਮਾਂ ਪਾ ਕੇ ਉਹਨੇ ਪ੍ਰਗਟ ਹੋ ਹੀ ਜਾਣਾ ਹੈ। ਜਿੰਨਾ ਚਿਰ ਢੱਕਣ ਦਿੱਤਾ ਹੋਇਆ ਉੱਤੇ ਓਨਾ ਚਿਰ ਢੱਕੀ ਰਹੇਗੀ, ਜਦੋਂ ਢੱਕਣ ਚੱਕ ਦਿਆਂਗੇ ਉਸ ਚੀਜ਼ ਨੇ ਪ੍ਰਗਟ ਹੋ ਹੀ ਜਾਣਾ ਹੈ। ਉਹ ਮਨ ਦੇ ਅੰਦਰ ਜਿਹਦੇ ਅੰਦਰ ਹੰਕਾਰ ਹੋਵੇ ਨਾ, ਜਿੰਨਾ ਮਰਜ਼ੀ ਨਿਮਰਤਾ ਵਾਲੀਆਂ ਗੱਲਾਂ ਕਰੀ ਜਾਵੇ, ਪਰ ਜਿਹੜਾ ਹੰਕਾਰੀ ਬੰਦਾ ਹੋਊਗਾ ਉਹਦੇ ਅੰਦਰੋਂ ਹੰਕਾਰ ਟਿਕ ਨਹੀਂ ਸਕਦਾ, ਉਹ ਪ੍ਰਗਟ ਹੋ ਜਾਂਦਾ, ਸਮਾਂ ਪਾ ਕੇ ਹੋ ਜੇ ਭਾਵੇਂ। ਉਹ ਇੱਕ ਦਿਨ ਭਾਈ ਸੱਤਾ ਤੇ ਬਲਵੰਡਾ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੂੰ ਬੇਨਤੀ ਕੀਤੀ, ਕਹਿੰਦੇ ਮਹਾਰਾਜ ਕਿਰਪਾ ਕਰਿਓ, ਸਾਡੀ ਲੜਕੀ ਦੀ ਸ਼ਾਦੀ ਹੈ, ਆਪ ਮਦਦ ਕਰਿਓ। ਮਹਾਰਾਜ ਕਹਿੰਦੇ ਤੁਸੀਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੋਂ ਲੈ ਕੇ ਭਾਈ ਮਰਦਾਨਾ ਜੀ ਕੀਰਤਨ ਕਰਦੇ ਰਹੇ ਨੇ, ਤੁਸੀਂ ਗੁਰੂ ਨਾਨਕ ਦੇ ਕੀਰਤਨੀਏ, ਤੁਹਾਨੂੰ ਕਿਸ ਚੀਜ਼ ਦੀ ਘਾਟ ਰਹਿ ਸਕਦੀ ਹੈ? ਜੋ ਤੁਸੀਂ ਕਹੋਗੇ ਉਹੀ ਮਿਲ ਜੇਗਾ, ਜੋ ਮੰਗ ਮੰਗੋਗੇ ਉਹੀ ਮਿਲ ਜੇਗੀ। ਹੰਕਾਰ ਦਾ ਬਚਨ ਕਹਿੰਦੇ ਮਹਾਰਾਜ ਸਾਡੀ ਨਾ ਮਦਦ ਹੈ ਜਿਹੜੀ ਉਹ ਗੱਲਾਂ ਨਾਲ ਨਾ ਕਰਿਓ, ਮਾਇਆ ਨਾਲ ਕਰਿਓ।
ਗੱਲ ਜਿਹੜੀ ਸੀ ਨਾ ਹੰਕਾਰ ਦੀ, ਉਹ ਪ੍ਰਗਟ ਹੋ ਗਈ। ਕਹਿੰਦੇ ਮਹਾਰਾਜ ਸਾਡੀ ਮਦਦ ਹੈ ਜਿਹੜੀ, ਉਹ ਗੱਲਾਂ ਨਾਲ ਨਾ ਕਰਿਓ, ਮਾਇਆ ਨਾਲ ਕਰਿਓ। ਚਲੋ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨਿਮਰਤਾ ਦੇ ਪੁੰਜ ਥੋੜਾ ਜਿਹਾ ਮੁਸਕਰਾਏ। ਮਹਾਰਾਜ ਕਹਿੰਦੇ ਪਿਆਰਿਓ, ਤੁਹਾਨੂੰ ਕਿਹਾ ਹੈ ਨਾ, ਤੁਸੀਂ ਗੁਰੂ ਨਾਨਕ ਮਹਾਰਾਜ ਜੀ ਦੇ ਘਰ ਦੇ ਕੀਰਤਨੀਏ, ਤੁਹਾਨੂੰ ਕਿਸੇ ਚੀਜ਼ ਦੀ ਤੋਟ ਨਹੀਂ, ਜੋ ਮੰਗੋਗੇ ਉਹੀ ਦੇ ਦਿਆਂਗੇ। ਕਹਿੰਦੇ ਮਹਾਰਾਜ ਫਿਰ ਐਂ ਕਰਿਓ, ਜਿਹੜਾ ਵਿਸਾਖੀ ਦਾ ਦਿਹਾੜਾ ਆ ਰਿਹਾ ਹੈ ਨਾ, ਗੁਰੂ ਤੀਜੇ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਤੋਂ ਅੰਮ੍ਰਿਤਸਰ ਵਿਖੇ ਦੋ ਦਿਹਾੜੇ ਮਨਾਉਣੇ ਸ਼ੁਰੂ ਕੀਤੇ ਨੇ, ਵਿਸਾਖੀ ਦਾ ਅਤੇ ਦੀਵਾਲੀ ਦਾ। ਇਹ ਦੋ ਦਿਹਾੜੇ ਤੀਜੇ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਤੇ ਭਾਈ ਪਾਰੋ ਜੁਲਕਾ ਸਿੱਖ ਹੋਇਆ ਮਹਾਰਾਜ ਜੀ ਦਾ, ਉਹਨੇ ਬੇਨਤੀ ਕੀਤੀ ਸੀ, ਮਹਾਰਾਜ ਕਿਰਪਾ ਕਰਿਓ, ਕੋਈ ਜੋੜ ਮੇਲਾ ਰੱਖਿਓ, ਕੋਈ ਦਿਨ ਐਸਾ ਰੱਖੋ ਇੱਕ ਜਿੱਥੇ ਸਾਰੀ ਦੇਸ਼ਾਂ ਪ੍ਰਦੇਸ਼ਾਂ ਦੀ ਸੰਗਤ ਆ ਕੇ ਇੱਥੇ ਇਕੱਠੀ ਹੋਵੇ। ਸੰਗਤ ਬਣਾਈ ਇਸੇ ਵਾਸਤੇ ਹੈ ਨਾ, ਇੱਕ ਦੂਜੇ ਨਾਲ ਪ੍ਰੇਮ ਵੱਧਦਾ ਹੈ ਆਪਣਾ। ਇੱਕ ਦੂਜੇ ਨੂੰ ਪੁੱਛਦੇ ਆ, ਭਾਈ ਤੁਸੀਂ ਕਿਹੜੇ ਇਲਾਕੇ ਦੇ, ਤੁਸੀਂ ਕਿੱਥੋਂ, ਜਦ ਸਾਡੇ ਵੱਲ ਆਏ ਜ਼ਰੂਰ ਮਿਲ ਕੇ ਜਾਇਓ। ਸੰਗਤ ਦਾ ਪ੍ਰੇਮ ਵੱਧਦਾ ਹੈ ਨਾ। ਇੱਥੇ ਇਸ ਘਰ ਨਾਲ ਕਿਵੇਂ ਜੁੜੇ, ਕੀ ਕਿਰਪਾ ਹੋਈ ਗੁਰੂ ਮਹਾਰਾਜ ਦੀ। ਭਾਈ ਪਾਰੋ ਜੁਲਕੇ ਨੇ ਬੇਨਤੀ ਕੀਤੀ, ਕਹਿੰਦੇ ਮਹਾਰਾਜ ਕੋਈ ਸੰਗਤ ਵਾਸਤੇ ਇੱਕ ਐਸਾ ਦਿਨ ਰੱਖੋ। ਭਾਈ ਪਾਰੋ ਜੁਲਕਾ ਜੀ ਇੱਕ ਐਸੇ ਗੁਰਸਿੱਖ ਹੋਏ ਨੇ, ਪਰਮਹੰਸ ਗੁਰਸਿੱਖ। ਜਦੋਂ ਉਹਨਾਂ ਨੇ ਸਰੀਰ ਛੱਡਣਾ ਸੀ ਨਾ, ਆਪਣੀ ਘੋੜੀ, ਥੋੜੀ ਜਿਹੀ ਮਾਇਆ ਤੇ ਆਪਣੇ ਬਸਤਰ ਆਪਣੇ ਪੁੱਤਰ ਨੂੰ ਕੋਲ ਬੁਲਾ ਕੇ ਕਹਿੰਦੇ ਆ ਜਿਹੜੀ ਹੈ ਨਾ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਅਮਾਨਤ ਹੈ, ਆ ਘੋੜੀ, ਆ ਮਾਇਆ ਤੇ ਆ ਬਸਤਰ ਸਾਡੇ ਸਰੀਰ ਛੱਡਣ ਤੋਂ ਬਾਅਦ ਗੁਰੂ ਮਹਾਰਾਜ ਜੀ ਨੂੰ ਭੇਟ ਕਰਦੇ ਹੋਏ। ਉਹ ਬ੍ਰਹਮ ਗਿਆਨੀ ਗੁਰਸਿੱਖ ਦੀ ਸਵਾਰੀ ਕਰਾਉਂਦੀ ਰਹੀ ਘੋੜੀ, ਜਿਹੜੀ ਤੀਜੇ ਪਾਤਸ਼ਾਹ ਮਹਾਰਾਜ ਫਿਰ ਉਸ ਘੋੜੀ ਤੇ ਕਦੇ ਕਦੇ ਚੜ੍ਹਿਆ ਕਰਦੇ ਸਨ। ਤੇ ਜਦੋਂ ਭਾਈ ਦਾਤੂ ਜੀ ਨੇ ਲੱਤ ਮਾਰੀ ਗੁਰੂ ਅਮਰਦਾਸ ਮਹਾਰਾਜ ਵੀ ਗੱਦੀ ਦਾ ਹੱਕ ਮੇਰਾ ਸੀ, ਤੂੰ ਆ ਕੇ ਬੈਠ ਗਿਆ ਇੱਥੇ। ਮਹਾਰਾਜ ਉੱਥੋਂ ਫਿਰ ਕੋਠਾ ਸਾਹਿਬ ਦੇ ਵਿੱਚ ਚਲੇ ਗਏ ਸੀ, ਸੰਗਤਾਂ ਨੂੰ ਦਰਸ਼ਨ ਨਹੀਂ ਸੀ ਹੋਏ ਕਾਫੀ ਦਿਨ। ਹੁਣ ਜਿਨ੍ਹਾਂ ਦਾ ਗੁਰੂ ਨਾਲ ਉਹਨਾਂ ਦੇ ਮਨ ਦੇ ਅੰਦਰ ਬੜੀ ਖਿੱਚ ਹੈ ਵੀ ਮਹਾਰਾਜ ਪਤਾ ਨਹੀਂ ਕਿੱਧਰ ਚਲੇ ਗਏ, ਵੀ ਭਾਈ ਦਾਤੂ ਜੀ ਨੇ ਨਿਰਾਦਰ ਕੀਤਾ ਮਹਾਰਾਜ ਪਰ ਪਤਾ ਨਹੀਂ ਕਿੱਧਰ ਚਲੇ ਗਏ। ਬਾਬਾ ਬੁੱਢਾ ਜੀ ਨੂੰ ਬਚਨ ਸੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਵੀ ਬਾਬਾ ਬੁੱਢਾ ਜੀ ਤੈਥੋਂ ਕਦੇ ਨਹੀਂ ਓਹਲੇ ਹੋਵਾਂਗੇ ਅਸੀਂ, ਸਾਡੀ ਜੋਤ ਦਾ ਤੁਹਾਨੂੰ ਪਤਾ ਹੋਵੇਗਾ ਕਿੱਥੇ ਹੈ। ਸੰਗਤਾਂ ਨੇ ਬੇਨਤੀ ਕੀਤੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨਾਂ ਨੂੰ, ਬਾਬਾ ਬੁੱਢਾ ਜੀ ਨੂੰ, ਵੀ ਮਹਾਰਾਜ ਪਤਾ ਨਹੀਂ ਕਿੱਧਰ ਚਲੇ ਗਏ, ਤੁਸੀਂ ਕਿਰਪਾ ਕਰੋ ਪਤਾ ਕਰੋ, ਉਹਨਾਂ ਦੇ ਦਰਸ਼ਨ ਕਰਨੇ ਨੇ ਸੰਗਤਾਂ ਦੇ।
ਤੇ ਬਾਬਾ ਬੁੱਢਾ ਜੀ ਕਹਿੰਦੇ ਮਹਾਰਾਜ ਜੀ ਦੀ ਘੋੜੀ ਕਿੱਥੇ ਹੈ? ਉਹ ਲੈ ਕੇ ਆਏ, ਕਹਿੰਦੇ ਇਹਦਾ ਇਉਂ ਕਰੋ, ਇਸ਼ਨਾਨ ਕਰਾਓ, ਕਾਠੀ ਲਾਓ ਤੇ ਇਹਦੀ ਲਗਾਮ ਹੈ ਜਿਹੜੀ ਇਹਦੀ ਗਰਦਨ ਤੇ ਰੱਖੋ। ਇਹ ਘੋੜੀ ਕਰਾਮਾਤਾਂ ਵਾਲੀ ਹੈ, ਇਹ ਆਪਣੇ ਆਪ ਜਿੱਥੇ ਗੁਰੂ ਅਮਰਦਾਸ ਮਹਾਰਾਜ ਜੀ ਹੋਣਗੇ ਆਪਣੇ ਆਪ ਚਲੀ ਜਾਏਗੀ। ਘੋੜੀ ਦਾ ਇਸ਼ਨਾਨ ਕਰਾਇਆ, ਕਾਠੀ ਪਾਈ, ਲਗਾਮ ਜਦੋਂ ਗਰਦਨ ਤੇ ਰੱਖੀ ਨਾ, ਸੰਗਤਾਂ ਮਗਰ ਮਗਰ ਸ਼ਬਦ ਪੜ੍ਹਦੀਆਂ ਜਾਂਦੀਆਂ ਨੇ ਤੇ ਘੋੜੀ ਸੀ ਜਿਹੜੀ ਉਹ ਕੋਠਾ ਸਾਹਿਬ ਦੇ ਅੱਗੇ ਜਾ ਕੇ ਖੜ ਗਈ। ਅੱਗੇ ਕੀ ਲਿਖਿਆ ਹੋਇਆ ਕੋਠਾ ਸਾਹਿਬ ਦੇ ਦਰਵਾਜ਼ੇ ਤੇ? ਜਿਹੜਾ ਇਹ ਸਾਡਾ ਦਰਵਾਜ਼ਾ ਖੁਲਾਏਗਾ ਜਾਂ ਖੋਲੇਗਾ ਉਹ ਸਾਡਾ ਸਿੱਖ ਨਹੀਂ ਹੋਏਗਾ। ਅੱਜ ਵਰਗੇ ਸਿੱਖ ਨਹੀਂ ਸੀ ਹੈਗੇ ਚਲਾਕ, ਉਦੋਂ ਬਹੁਤ ਭੋਲੇ ਭਾਲੇ ਸਿੱਖ ਹੁੰਦੇ ਸਨ ਜਿਨ੍ਹਾਂ ਦਾ ਗੁਰੂ ਦੇ ਨਾਲ ਪਿਆਰ ਹੁੰਦਾ ਸੀ। ਬਾਬਾ ਬੁੱਢਾ ਜੀ ਬ੍ਰਹਮ ਗਿਆਨੀ ਮੁਕਤ ਭੁਗਤ ਜੀ ਕਾ ਦਾਤਾ, ਬ੍ਰਹਮ ਗਿਆਨੀ ਪੂਰਨ ਪੁਰਖ ਵਿਦਾਤਾ। ਬ੍ਰਹਮ ਗਿਆਨੀ ਪੂਰਨ ਪੁਰਖ ਹੁੰਦਾ ਹੈ। ਕਹਿੰਦੇ ਬਾਬਾ ਜੀ ਹੁਣ ਹੁਕਮ ਹੈ ਵੀ ਦਰਵਾਜ਼ਾ ਨਹੀਂ ਖੋਲਣਾ। ਬਾਬਾ ਬੁੱਢਾ ਜੀ ਨੇ ਪਿਛਲੇ ਪਾਸੇ ਦੀ ਜਾ ਕੇ ਨਾ ਇੱਟਾਂ ਕੱਢਣ ਲੱਗ ਗਏ, ਜਿਹਨੂੰ ਸੰਨ ਕਹਿ ਦਿੰਦੇ ਆ। ਸੰਨ ਲਾਇਆ, ਉੱਥੋਂ ਚਲੇ ਗਏ। ਗੁਰੂ ਅਮਰਦਾਸ ਮਹਾਰਾਜ ਜੀ ਸਮਾਧੀ ਦੇ ਵਿੱਚ ਬੈਠੇ ਨੇ, ਜਾ ਕੇ ਮਹਾਰਾਜ ਜੀ ਦੇ ਚਰਨ ਘੁੱਟਣ ਲੱਗ ਗਏ। ਮਹਾਰਾਜ ਜੀ ਨੇ ਨੇਤਰ ਖੋਲੇ, ਕਹਿੰਦੇ ਬਾਬਾ ਬੁੱਢਾ ਜੀ ਨੂੰ ਦੇਖ ਕੇ ਕਹਿੰਦੇ ਬਾਬਾ ਜੀ ਸਾਡਾ ਹੁਕਮ ਨਹੀਂ ਪੜਿਆ ਦਰਵਾਜ਼ੇ ਤੇ? ਕਹਿੰਦੇ ਮਹਾਰਾਜ ਪੜਿਆ। ਕਹਿੰਦੇ ਫਿਰ ਦਰਵਾਜ਼ਾ ਖੋਲਿਆ? ਕਹਿੰਦੇ ਨਹੀਂ ਮਹਾਰਾਜ ਦਰਵਾਜ਼ਾ ਨਹੀਂ ਖੋਲਿਆ। ਹੁਕਮ ਅਦੂਲੀ ਕੀਤੀ ਹੈ? ਕਹਿੰਦੇ ਨਹੀਂ ਮਹਾਰਾਜ ਹੁਕਮ ਅਦੂਲੀ ਨਹੀਂ ਕੀਤੀ। ਫਿਰ ਆਏ ਕਿੱਥੋਂ ਦੀ? ਕਹਿੰਦੇ ਮਹਾਰਾਜ ਉਹ ਸੰਨ ਲਾ ਕੇ ਆਏ ਆ। ਗੁਰੂ ਅਮਰਦਾਸ ਮਹਾਰਾਜ ਖੁਸ਼ੀ ਦੇ ਘਰ ਦੇ ਵਿੱਚ ਆ ਗਏ ਵੀ ਗੁਰਸਿੱਖਾਂ ਨੇ ਸਾਡਾ ਹੁਕਮ ਅਦੂਲੀ ਨਹੀਂ ਕੀਤੀ। ਕਹਿੰਦੇ ਮਹਾਰਾਜ ਕਹਿੰਦੇ ਜਿਹੜਾ ਪਿਆਰ ਦੇ ਨਾਲ, ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਇਸ ਸੰਨ ਦੇ ਵਿੱਚ ਦੀ ਲੰਘ ਜਾਇਆ ਕਰੇਗਾ ਨਾ, ਉਹਦੀ 84 ਕੱਟੀ ਜਾਇਆ ਕਰੇਗੀ। ਇਸ ਤਰ੍ਹਾਂ ਦੇ ਬਚਨ ਹੋਏ ਮਹਾਰਾਜ ਜੀ ਦੇ। ਸੋ ਆਪਾਂ ਵਿਚਾਰ ਕਰਦੇ ਸੀ, ਜਿਹੜਾ ਦਿਨ ਰੱਖੀ ਗਈ ਸੀ ਇਹਨਾਂ ਨੂੰ ਪਤਾ ਸੀ ਵੀ ਵਿਸਾਖੀ ਵਾਲੇ ਦਿਨ ਸਭ ਤੋਂ ਵੱਧ ਚੜਾਵਾ ਚੜਨਾ ਹੈ। ਇਹਨਾਂ ਨੇ ਕਿਹਾ, ਕਹਿੰਦੇ ਮਹਾਰਾਜ ਵਿਸਾਖੀ ਵਾਲੇ ਦਿਨ ਜਿੰਨਾ ਵੀ ਚੜਾਵਾ ਹੋਵੇ ਸਾਨੂੰ ਦੇ ਦਿਓ। ਮਹਾਰਾਜ ਕਹਿੰਦੇ ਭਾਈ ਠੀਕ ਹੈ, ਜਿੰਨਾ ਚੜਾਵਾ ਵਿਸਾਖੀ ਵਾਲੇ ਦਿਨ ਹੋਏਗਾ ਨਾ ਤੁਸੀਂ ਲੈ ਲਿਓ। ਇਹ ਅੱਗੇ ਤਾਂ ਥੋੜਾ ਲੇਟ ਕੀਰਤਨ ਕਰਨ ਆਉਂਦੇ ਸੀ, ਅੱਜ ਉਸ ਤੋਂ ਵੀ ਪਹਿਲਾਂ ਹੀ ਆ ਕੇ ਕੀਰਤਨ ਕਰਦੇ ਨੇ, ਬੜਾ ਉੱਚੀ ਉੱਚੀ ਕੀਰਤਨ ਕਰਦੇ ਨੇ। ਹੁਣ ਪਰਮੇਸ਼ਰ ਦੀ ਨੀਅਤ ਐਸੀ ਹੋਈ, ਮੌਸਮ ਖਰਾਬ ਹੋ ਗਿਆ, ਸੰਗਤ ਆਈ ਬਹੁਤ ਘੱਟ, ਜਿਹੜੀ ਆਈ ਉਹ ਦਸਵੰਧ ਦੀ ਮਾਇਆ ਬਹੁਤ ਘੱਟ ਲੈ ਕੇ ਆਈ। ਕੁਝ ਸੰਗਤ ਮੌਸਮ ਖਰਾਬ ਕਰਕੇ ਰਸਤੇ ਵਿੱਚ ਰੁਕ ਗਈ, ਲੇਟ ਆਈ। ਜਿਹੜਾ ਚੜਾਵਾ ਸੀ ਨਾ ਉਹ ਬਹੁਤ ਘੱਟ ਚੜਿਆ। ਇਹ ਕਿਤੇ ਤਾਂ ਕੀਰਤਨ ਕਰਦੇ ਨੇ, ਕਿਤੇ ਮਾਇਆ ਵੱਲ ਦੇਖਦੇ ਨੇ। ਹੁਣ ਖਿਆਲ ਹੈ ਜਿਹੜਾ ਮਾਇਆ ਵੱਲ ਹੈ, ਜਿਹੜਾ ਆਪ ਹੀ ਨਹੀਂ ਜੁੜਿਆ ਉਹ ਦੂਜਿਆਂ ਨੂੰ ਨਹੀਂ ਜੋੜ ਸਕਦਾ। ਅੱਗੇ ਕੀਰਤਨ ਦੇ ਵਿੱਚੋਂ ਰਸ ਆਉਂਦਾ ਸੀ, ਅੱਜ ਰਸ ਨਹੀਂ ਆਇਆ ਕੀਰਤਨ ਦੇ ਵਿੱਚੋਂ।
ਜਦ ਕੀਰਤਨ ਦਾ ਭੋਗ ਪਿਆ, ਚੜਾਵਾ ਦੇਖਿਆ ਵੀ ਬੜਾ ਘੱਟ ਆਇਆ, ਬੜਾ ਉੱਚੀ ਉੱਚੀ ਬੋਲਦੇ ਬੁੜਬੁੜ ਕਰਦੇ ਉੱਥੋਂ ਚਲੇ ਗਏ। ਕਹਿੰਦੇ ਗੁਰੂ ਮਹਾਰਾਜ ਨੇ ਸੰਗਤਾਂ ਨੂੰ ਦੱਸਤਾ ਵੀ ਅੱਜ ਜਿਹੜਾ ਚੜਾਵਾ ਹੈ ਨਾ ਉਹ ਕੀਰਤਨੀਆਂ ਨੇ ਲੈ ਜਾਣਾ, ਤਾਂ ਸੰਗਤ ਆਈ ਬਹੁਤ ਘੱਟ ਹੈ, ਤਾਂ ਚੜਾਵਾ ਬੜਾ ਘੱਟ ਹੋਇਆ ਹੈ। ਦੇਖਾਂਗੇ ਇੱਥੇ ਕੌਣ ਕੀਰਤਨ ਕਰੇਗਾ, ਕੌਣ ਆਏਗਾ, ਸਾਡੇ ਕਰਕੇ ਰੌਣਕ ਲੱਗਦੀ ਸੀ। ਉੱਥੋਂ ਬੜਾ ਉੱਚਾ ਨੀਵਾਂ ਬੋਲਦੇ ਹੋਏ ਆਪਣੇ ਘਰ ਚਲੇ ਗਏ। ਅਗਲਾ ਦਿਨ ਹੋਇਆ, ਕੀਰਤਨ ਕਰਨ ਨਹੀਂ ਆਏ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਭੇਜਿਆ ਗੁਰਸਿੱਖਾਂ ਨੂੰ ਵੀ ਜਾਓ ਉਹਨਾਂ ਨੂੰ ਬੁਲਾ ਕੇ ਲੈ ਕੇ ਆਓ। ਸੋ ਆਓ ਹੁਣ ਅੱਗੇ ਜੋ ਸਮਾਂ ਇਜਾਜ਼ਤ ਨਹੀਂ ਦਿੰਦਾ, ਸੋ ਭੁੱਲਾਂ ਚੁੱਕਾਂ ਦੀ ਮਾਫੀ। ਕਥਾ ਕੀਰਤਨ ਕਰਦਿਆਂ ਕੋਲੋਂ ਬਹੁਤ ਪ੍ਰਕਾਰ ਦੀਆਂ ਭੁੱਲਾਂ ਗਲਤੀ ਹੋ ਜਾਂਦੀਆਂ ਨੇ। ਸਤਿਗੁਰ ਪਾਤਸ਼ਾਹ ਮਹਾਰਾਜ ਬਖਸ਼ਣਯੋਗ ਨੇ। ਸਾਰੇ ਪਿਆਰ ਦੇ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।